ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਰਲਾਡਾ ਤੇ ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਮਾਨਸਾ ਵੱਲੋਂ ਅੱਜ ਬੁਰਲਾਡਾ ਦੀ ਤਿੰਨ ਕਾਬਲ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਇਹ ਤਿੰਨ ਬੱਚੇ ਆ ਰਿੰਪੀ ਕੌਰ, ਬਿਆਨਤ ਕੌਰ ਅਤੇ ਹਰਦੀਪ ਕੌਰ ਜਿਨ੍ਹਾਂ ਨੇ ਪਿਛਲੇ ਦਿਨੀ UGC NET ਦੀ ਪ੍ਰੀਖਿਆ ਪਾਸ ਕਰਕੇ ਸ਼ਹਿਰ ਦਾ ਮਾਣ ਵਧਾਇਆ। ਦੋਹਾਂ ਸੰਸਥਾਵਾਂ ਵੱਲੋਂ ਇਨ੍ਹਾਂ ਬੱਚਿਆਂ ਨੂੰ ਸਨਮਾਨ ਦੇ ਤੌਰ ਤੇ ਦੋ-ਦੋ ਸੂਟ, 21000 ਦੀ ਨਕਦ ਰਾਸ਼ੀ ਦਿੱਤੀ ਗਈ। ਨਾਲ ਹੀ ਸ਼੍ਰੀ ਮਹਿੰਦਰਪਾਲ ਕਟੋਦਿਆ ਵੱਲੋਂ 313100 ਰੁਪਏ ਪ੍ਰਤੀ ਬੱਚੀ ਤੇ ਬਲਬੀਰ ਸਿੰਘ ਸਰਾਵ ਵੱਲੋਂ 11100 ਰੁਪਏ ਪ੍ਰਤੀ ਬੱਚੀ ਤੇ ਅਵਤਾਰ ਸਿੰਘ ਬੱਛੂਆਣਾ ਵੱਲੋਂ 5500 ਪ੍ਰਤੀ ਬੱਚੀ ਦੀ ਸੇਵਾ ਕੀਤੀ ਗਈ ਅੱਜ ਮਾਤਾ ਗੁਜ਼ਰੀ ਭਲਾਈ ਕੇਂਦਰ ਬੜਲਾੜਾ ਵੱਲੋਂ ਅਤੇ ਜ਼ਿਲ੍ਹਾ ਰੂਲਰ ਯੂਥ ਕਲੱਬਸ ਐਸੋਸੀਏਸ਼ਨ ਮਾਨਸਾ ਵੱਲੋਂ ਉਹਨਾਂ ਤਿੰਨ ਬੱਚੀਆਂ ਦਾ ਸਨਮਾਨ ਕੀਤਾ ਗਿਆ ਜਿਨ੍ਹਾਂ ਨੇ ਬੜਲਾਡੇ ਦਾ ਨਾਮ ਰੋਸ਼ਨ ਕੀਤਾ ਤੇ ਯੂਸੀਸ ਦਾ ਪੇਪਰ ਕਲੀਅਰ ਕੀਤਾ ਅਸੀਂ ਸਮੁੱਚੇ ਇਲਾਕਾ ਨਿਵਾਸੀਆਂ ਵੱਲੋਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਮੈਂਬਰਾਂ ਵੱਲੋਂ ਤੇ ਜ਼ਿਲ੍ਹਾ ਰੂਲਰ ਯੂਥ ਕਲੱਬ ਦੇ ਮੈਂਬਰਾਂ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਆਂ ਆਸ ਕਰਦੇ ਆਂ ਕਿ ਬੱਚੀਆਂ ਸਾਡੇ ਇਲਾਕੇ ਦੀ ਪੂਰੇ ਪੰਜਾਬ ਲਈ ਚਾਨਣ ਨਮਨਾਰੇ ਬਣ ਗਏ ਕਿ ਇਹਨਾਂ ਨੇ ਕਿਸ ਤਰ੍ਹਾਂ ਆਪਣੇ ਆਰਥਿਕ ਹਾਲਾਤਾਂ ਮਾੜੇ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਤਿਆਰੀ ਕਰਕੇ ਆਪਣਾ ਟੈਸਟ ਪਾਸ ਕੀਤਾ ਤੇ ਆਉਣ ਵਾਲੇ ਸਮੇਂ 'ਚ ਜੋ ਬੱਚੇ ਨੇ ਉਹਨਾਂ ਨੂੰ ਵੀ ਇਹ ਗਾਈਡੈਂਸ ਦੇਣਗੇ ਕਿ ਪੈਸਾ ਕੁਝ ਨਹੀਂ ਹੁੰਦਾ ਪਰ ਇਹਨਾਂ ਦੀ ਜਿਹੜੀ ਗਾਈਡੈਂਸ ਆ ਉਹ ਉਹਨਾਂ ਬੱਚਿਆਂ ਨੂੰ ਜ਼ਰੂਰ ਲਾਭ ਮਿਲੂਗਾ ਜੋ ਤਿਆਰੀ ਕਰ ਰਹੇ ਆ ਇੱਕ ਵਾਰ ਫੇਰ ਅਸੀਂ ਸਮੁੱਚੇ ਸੰਸਥਾਵਾਂ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਧੰਨਵਾਦ ਮਾਤਾ ਗੁਜਰੀ ਭਲਾਈ ਕੇਂਦਰ ਭਲਾੜਾ ਤੇ ਜਿਲ੍ਹਾ ਰੂਲਰ ਕਲੱਬ ਐਸੋਸੀਏਸ਼ਨ ਬੁਲਾਡਾ ਮਾਨਸਾ ਦਾ ਬਹੁਤ ਵੱਡਾ ਸਹਿਯੋਗ ਹੈ ਅੱਜ ਬੱਚੀਆਂ ਜਿਨ੍ਹਾਂ ਨੇ ਵਧੀਆ ਮੁਕਾਮ ਹਾਸਲ ਕੀਤੇ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸਾਡੇ ਸਾਰੇ ਪਰਿਵਾਰ ਵੱਲੋਂ ਬੱਚੀਆਂ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਦਾ ਬਹੁਤ ਬਹੁਤ ਵਧਾਈਆਂ ਤੇ ਉਹਨਾਂ ਦਾ ਧੰਨਵਾਦ ਵਧੀਆ ਸਿੱਖਿਆ ਦਿੱਤੀ ਹੈ ਤੇ ਆਪਣੇ ਪੈਰਾਂ ਤੇ ਖੜੀਆਂ ਹੋਈਆਂ ਨੇ ਬੱਚੀਆਂ ਤੇ ਅੱਗੇ ਹੋਰ ਵੀ ਪ੍ਰਾਪਤੀਆਂ ਕਰਨਾਂ ਤੇ ਇਹਨਾਂ ਨੂੰ ਦੇਖ ਕੇ ਹੋਰ ਬੱਚੇ ਵੀ ਅੱਗੇ ਆਉਣ ਤੇ ਆਪਣੇ ਮਾਤਾ ਪਿਤਾ ਦਾ ਸਹਾਰਾ ਬਣਨ ਮਾਤਾ ਗੁਜਰੀ ਬਲਾਈ ਕੇਂਦਰ ਨੂੰ ਪਹਿਲਾਂ ਤਾਂ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਸਾਡਾ ਸਨਮਾਨ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਵਧੀਆ ਜੋਬ ਦੇ ਵਿੱਚ ਹੋਏ ਤਾਂ ਅਸੀਂ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਇਹਦੇ ਲਈ ਯੋਗਦਾਨ ਜ਼ਰੂਰ ਦਵਾਂਗੇ ਤੇ ਜਿਵੇਂ ਅਸੀਂ ਅੱਜ ਇਸ ਮੁਕਾਮ ਤੇ ਖੜੇ ਆਂ ਤੇ ਜੋ ਕੋਈ ਹੋਰ ਗਰੀਬ ਦੀ ਬੱਚੀ ਜਾਂ ਜਿਵੇਂ ਅਸੀਂ ਹੀ ਪੜਿਆਂਗੇ ਕਰਦੇ ਹਾਲਾਤਾਂ ਨੂੰ ਦੇਖ ਕੇ ਤੇ ਕੋਈ ਹੋਰ ਜੋ ਪੜ ਕੇ ਅੱਗੇ ਆਊਗੀ ਤੇ ਸੰਸਥਾ ਦੇ ਵਿੱਚ ਉਹਦਾ ਵੀ ਇਸੇ ਤਰ੍ਹਾਂ ਸਨਮਾਨ ਕੀਤਾ ਜਾਵੇਗਾ ਤੇ ਜਦੋਂ ਅਸੀਂ ਲੱਗੇ ਤੇ ਸਾਨੂੰ ਲੱਗਿਆ ਵੀ ਸਾਨੂੰ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ ਤਾਂ ਅਸੀਂ ਉਸ ਦੇ ਲਈ ਬਹੁਤ-ਬਹੁਤ ਯੋਗਦਾਨ ਦੇਵਾਂਗੇ ਔਰ ਬਾਕੀ ਸਾਡੇ ਗੁਰਨਾਨਕ ਕਾਲਜ ਬੁੱਡਲਾਡਾ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਪੜਾਇਆ ਇੱਥੇ ਮਕਾਮ ਤੱਕ ਪਹੁੰਚਾਇਆ ਤੇ ਅਸੀਂ UGC NET ਕਲੀਅਰ ਕਰ ਗਏ। ਭਾਰਾਂ ਨੂੰ ਸਭ ਤੋਂ ਪਹਿਲਾਂ ਜੋ ਸਾਡੇ ਭਲਾੜਾ ਇਲਾਕੇ ਦਾ ਜਿੱਨਾਂ ਬੱਚਿਆਂ ਨੇ ਬੇਟੀ ਰਮਪੀ ਕੌਰ ਬੇਟੀ ਬਿਆਨਤ ਕੌਰ ਤੇ ਬੇਟੀ ਹਰਦੀਪ ਕੌਰ ਨੇ ਮਾਣ ਵਧਾਇਆ ਉਹਨਾਂ ਨੂੰ ਤੇ ਉਹਨਾਂ ਦੇ ਪਿਤਾ ਗ੍ਰੰਥੀ ਬਿੱਕਰ ਸਿੰਘ ਜੀ ਨੂੰ ਉਹਨਾਂ ਦੀ ਮਾਤਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਕਿਉਂਕਿ ਇੱਕੋ ਘਰ ਦੀਆਂ ਤਿੰਨਾਂ ਬੇਟੀਆਂ ਨੇ ਤੇ ਤਿੰਨਾਂ ਨੇ ਹੀ ਨੈਟ ਪਾਸ ਕੀਤਾ ਇਕੱਠਾ ਇਹ ਇੱਕ ਬਹੁਤ ਹੀ ਮਾਣ ਵਾਲੀ ਗੱਲ ਹੈ ਸਾਰੇ ਪੰਜਾਬ ਲਈ ਸਾਰੇ ਬਲਾਡੇ ਲਈ ਸਾਰੇ ਜ਼ਿਲ੍ਹਾ ਮਾਨਸਾ ਲਈ ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਆਸ ਕਰਦੇ ਆਂ ਅਰਦਾਸ ਵੀ ਕਰਦੇ ਆ ਕਿ ਪਰਮਾਤਮਾ ਇਹਨਾਂ ਬੱਚਿਆਂ ਨੂੰ ਹੋਰ ਅੱਗੇ ਲੈ ਕੇ ਜਾਵੇ ਔਰ ਇਹਨਾਂ ਨੂੰ ਤਰੱਕੀਆਂ ਬਖਸ਼ੇ ਜੋ ਸਾਰੇ ਜੋ ਇਸ ਸਮਾਗਮ ਕੀਤਾ ਗਿਆ ਵਾਤਾ ਗੁਜਰੀ ਜੀ ਭਲਾਈ ਕੇ ਅੰਦਰ ਤੇ ਰੂਲਰ ਅਸ਼ੇਸ਼ ਜੀ ਵੱਲੋਂ ਜੋ ਜੋ ਵੀ ਪਹੁੰਚੇ ਨੇ ਇੱਥੇ ਸਾਰਿਆਂ ਦਾ ਧੰਨਵਾਦ ਜੀ ਆਇਆਂ ਜਿਨ੍ਹਾਂ ਨੇ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਤੇ ਜਿਨ੍ਹਾਂ ਨੇ ਮੌਜਾਂ ਨੂੰ ਸਹਾਇਤਾ ਕੀਤੀ ਹੈ ਤੋਂ ਨਾਲ ਸਾਰਿਆਂ ਦਾ ਧੰਨਵਾਦ ਹੈ